ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਮੈਂ ਤੁਹਾਨੂੰ ਫਰੰਟ ਫਰੰਟ ਗਲਾ ਅਟੈਚ ਕਰਨਾ ਦੱਸੂੰਗੀ, ਫਰੰਟ ਗਲਾ ਕਿਸ ਤਰ੍ਹਾਂ ਬਣਾਉਣਾ ਹੈਗਾ ਆਪਾਂ ਨੇ। ਆ ਮੈਂ ਇੱਕ ਕੁਰਤੀ ਦੀ ਕਟਿੰਗ ਕੀਤੀ ਹੋਈ ਆ, ਪਲੇਟਸ ਵਗੈਰਾ ਮੈਂ ਪਾ ਲਈਆਂ ਨੇਗੀਆਂ, ਪਲੇਟਸ ਵਾਲੀ ਕੁਰਤੀ ਹੈਗੀ, ਪਲੋਈ ਹੈ ਜਿਹਨੂੰ ਕਹਿੰਦੇ ਆਪਾਂ। ਇਹ ਗਲਾ ਮੈਂ ਅਟੈਚ ਕਰਕੇ ਰੱਖਿਆ ਹੋਇਆ ਹੈਗਾ, ਪੇਸਟਿੰਗ ਵਾਲਾ ਗਲਾ ਹੈਗਾ ਇਹ, ਪੇਸਟ ਕਰ ਲਿਆ ਸੀਗਾ ਮੈਂ ਪ੍ਰੈਸ ਨਾਲ ਤੇ ਉਹਨੂੰ ਸਾਈਡਾਂ ਤੋਂ ਫੋਲਡ ਕਰਕੇ ਕੱਪੜਾ ਐਕਸਟਰਾ ਜਿਹੜਾ ਮਾਰਜਨ ਸੀ ਕੱਪੜੇ ਦਾ ਮੈਂ ਕਟਿੰਗ ਕਰ ਲਈ ਹੈਗੀ ਇਹਦੀ। ਗਲਾ ਦੇਖੋ ਕਿਸ ਤਰ੍ਹਾਂ ਲਗਾਇਆ ਹੋਇਆ ਹੈਗਾ ਫਿਨਿਸ਼ਿੰਗ ਦੇ ਨਾਲ, ਇਸ ਤਰ੍ਹਾਂ ਤੁਸੀਂ ਗਲਾ ਲਗਾਉਣਾ ਹੈਗਾ। ਹੁਣ ਆ ਜਿਹੜੀ ਕੁਰਤੀ ਦੀ ਬਿਲਕੁਲ ਵਿਚਾਲੇ ਇੱਕ ਕਰੀਜ਼ ਬਣੀ ਹੋਈ ਹੈ ਪ੍ਰੈਸ ਦੇ ਨਾਲ, ਤੁਸੀਂ ਦੇਖ ਸਕਦੇ ਹੋਗੇ ਬਿਲਕੁਲ ਇਹ ਵਿਚਾਲੇ ਹੈਗੀ। ਇਹ ਦੇਖੋ ਕੋਈ ਵੀ ਕੱਪੜਾ ਇੱਧਰ ਉੱਧਰ ਨਹੀਂ ਹੈਗਾ, ਦੇਖੋ ਜੀ ਬਿਲਕੁਲ ਵਿਚਾਲੇ ਸਹੀ ਇਹ ਕਰੀਜ਼ ਬਣਾਈ ਹੋਈ ਹੈ ਆਪਾਂ ਨੇ। ਹੁਣ ਇਹਦਾ ਕੁਰਤੀ ਦਾ ਆਪਣੇ ਸਿੱਧਾ ਪਾਸਾ ਉੱਪਰਲੇ ਪਾਸੇ ਰੱਖਣਾ ਹੈਗਾ ਤੇ ਜਿਹੜਾ ਗਲਾ ਹੈਗਾ ਤਿਆਰ ਕੀਤਾ ਹੋਇਆ ਦਾ ਆਪਾਂ ਪੁੱਠਾ ਪਾਸਾ ਉੱਪਰਲੇ ਪਾਸੇ ਰੱਖਣਾ ਤੇ ਸਿੱਧਾ ਪਾਸਾ ਕੁਰਤੀ ਵਾਲੀ ਸਾਈਡ ਇਸ ਤਰ੍ਹਾਂ ਰੱਖਣਾ ਹੈਗਾ। ਵਿਚਾਲੇ ਕੱਟ ਲੱਗਿਆ ਹੋਇਆ ਹੈਗਾ ਗਲੇ ਦੇ, ਬਿਲਕੁਲ ਵਿਚਾਲੇ ਹੈ ਗਲੇ ਦੇ ਕੱਟ ਤੇ ਆ ਕਰੀਜ਼ ਵੀ ਬਣੀ ਹੋਈ ਹੈ ਗਲੇ ਦੇ ਵਿਚਾਲੇ, ਕੁਰਤੀ ਦੇ ਵੀ ਬਿਲਕੁਲ ਵਿਚਾਲੇ ਆਪਣੇ ਕੱਟ ਲੱਗਿਆ ਹੋਇਆ ਹੈਗਾ। ਹੁਣ ਆਪਾਂ ਇਹਨੂੰ ਅਟੈਚ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਜਿਹੜੀ ਵਿਚਾਲੇ ਵਾਲੀ ਜਿਹੜੀ ਵਿਚਾਲੇ ਬਿਲਕੁਲ ਸਿਲਾਈ ਲਗਾਉਂਦੇ ਇਸ ਤਰ੍ਹਾਂ ਟੱਕ ਦੇ ਨਾਲ ਟੱਕ ਮਿਲਾਉਂਦੇ ਹੋਏ ਦੇਖੋ ਧਿਆਨ ਰੱਖਣਾ ਦੋਵੇਂ ਪਾਸੇ ਤੋਂ ਸਹੀ ਹੋਵੇ ਤੁਹਾਡਾ ਗਲਾ ਇੱਧਰੋਂ ਵੀ, ਪਰ ਟੱਕ ਦੇ ਉੱਤੇ ਬਿਲਕੁਲ ਟੱਕ ਰੱਖਿਆ ਹੋਵੇ ਤੁਸੀਂ। ਦੇਖੋ ਇਸ ਤਰ੍ਹਾਂ ਆਪਾਂ ਇਹਨੂੰ ਮਸ਼ੀਨ ਦੇ ਪੈਰ ਦੇ ਨੀਚੇ ਰੱਖਾਂਗੇ। ਇਸ ਤੋਂ ਬਾਅਦ ਆਪਾਂ ਧਿਆਨ ਨਾਲ ਆਹ ਕਰੀਜ਼ ਦੇ ਨਾਲ ਦੇਖੋ, ਕਰੀਜ਼ ਆਹ ਉੱਪਰ ਵਾਲੀ ਗਲੇ ਵਾਲੀ ਕਰੀਜ਼ ਹੈ ਤੇ ਨੀਚੇ ਕੁਰਤੀ ਵਾਲੀ ਕਰੀਜ਼ ਹੈ, ਕਰੀਜ਼ ਦੇ ਉੱਪਰ ਬਿਲਕੁਲ ਆਪਾਂ ਰੱਖਣਾ ਇਹਨੂੰ। ਇਹ ਦੇਖੋ ਵਿਚਾਲੇ ਨੂੰ ਸੈੱਟ ਕਰਕੇ ਬਿਲਕੁਲ ਗਲਾ ਥੋੜ੍ਹਾ ਜਿਹਾ ਹੌਲੀ ਬਣਾਉਣਾ ਤੁਸੀਂ, ਬਿਲਕੁਲ ਸੈੱਟ ਕਰਕੇ। ਜੇ ਗਲਾ ਤੁਹਾਡਾ ਇੱਧਰ ਉੱਧਰ ਹੋਊਗਾ ਨਾ, ਤੁਹਾਡਾ ਗਲਾ ਫਰਕ ਹੋ ਜਾਊਗਾ ਤੇ ਸਾਰੀ ਕੁਰਤੀ ਹੋਈ ਤੁਹਾਡੀ ਖਰਾਬ ਹੋ ਜਾਊਗੀ। ਇਸ ਤਰ੍ਹਾਂ ਆਪਾਂ ਜਿਹੜੀ ਵਿਚਾਲੇ ਸਿਲਾਈ ਲਗਾ ਰਹੇ ਹਾਂ। ਤੁਸੀਂ ਵੱਡਾ ਵਖਾ ਕਰਕੇ ਵੀ ਇਹਨੂੰ ਲਗਾ ਸਕਦੇ ਹੋਗੇ, ਮੈਂ ਤਾਂ ਨਾਰਮਲ ਵਖੇ ਦੇ ਨਾਲ ਨਾਰਮਲ ਟਾਂਕੇ ਦੇ ਨਾਲ ਹੀ ਇਹਨੂੰ ਲਗਾ ਰਹੀ ਹਾਂ। ਤੁਸੀਂ ਇਹ ਸਿਲਾਈ ਹੈ ਜਿਹੜੀ ਬੁਕਰਮ ਦੇ ਉੱਤੇ ਨਹੀਂ ਚੜ੍ਹਨ ਦੇਣੀ, ਪਰ ਬਿਲਕੁਲ ਬੁਕਰਮ ਦੇ ਨਾਲ ਤੱਕ ਤੁਸੀਂ ਟਾਂਕਾ ਲਾਉਣਾ ਹੈਗਾ। ਦੇਖੋ ਇਸ ਤਰ੍ਹਾਂ ਜਿਵੇਂ ਮੈਂ ਇੱਥੇ ਤੱਕ ਸਿਲਾਈ ਹੈ ਲਗਾਈ ਹੋਈ ਹੈ, ਦੇਖ ਸਕਦੇ ਹੋ ਤੁਸੀਂ। ਹੁਣ ਆਪਾਂ ਇਹਨੂੰ ਬਾਹਰ ਕੱਢ ਲਾਂਗੇ ਮਸ਼ੀਨ ਚੋਂ। ਹੁਣ ਆਪਾਂ ਇਹ ਗਲੇ ਨੂੰ ਜਿਹੜੀ ਆਪਣੀ ਆ ਸਿਲਾਈ ਹੈਗੀ ਇਹ ਲਗਾਵਾਂਗੇ, ਪਰ ਇਸ ਗੱਲ ਦਾ ਤੁਸੀਂ ਇੱਕ ਗੱਲ ਦਾ ਧਿਆਨ ਰੱਖਣਾ, ਦੋਨੇ ਪਾਸਿਓਂ ਵੀ ਬਿਲਕੁਲ ਦੋ ਤੁਸੀਂ ਚੰਗੀ ਤਰ੍ਹਾਂ ਮਿਣ ਲੈਣਾ ਹੈਗਾ ਕੱਪੜੇ ਨੂੰ। ਇਹ ਦੇਖੋ ਦੋਨੇ ਪਾਸੇ ਇੱਕੋ ਜਿਹਾ ਗਲਾ ਹੋਵੇ। ਦੇਖੋ ਢਾਈ ਇੰਚ ਤੋਂ ਇੱਕ ਸੂਤ ਉੱਪਰ ਇੱਧਰਲੀ ਸਾਈਡ ਆਪਣੇ ਕੱਪੜਾ ਹੈਗਾ ਹੈਗਾ ਤੇ ਢਾਈ ਇੰਚ ਤੋਂ ਹੀ ਇੱਕ ਸੂਤ ਵੱਧ ਇੱਧਰਲੇ ਪਾਸੇ ਆਪਣੇ ਕੱਪੜਾ ਹੈਗਾ। ਇੱਕ ਗੱਲ ਦਾ ਤੁਸੀਂ ਇੱਥੇ ਧਿਆਨ ਰੱਖਣਾ ਹੈਗਾ, ਦੇਖੋ ਇੱਥੋਂ ਲੈ ਕੇ ਮੋਢੇ ਵਾਲਾ ਜਿਹੜਾ ਪੂਰਾ ਕੱਪੜਾ ਹੈਗਾ ਸਿਲਾਈ ਤੱਕ ਦੇਖੋ ਪੂਰਾ ਪੌਣੇ ਸੱਤ ਇੰਚ ਤੇ ਆ ਰਹੀ ਹੈ ਆਪਣੀ ਸਿਲਾਈ ਜਿਹੜੀ ਵਿਚਾਲੇ ਆਪਾਂ ਲਗਾਈ ਹੈ, ਤੇ ਇੱਧਰ ਵੀ ਪੂਰੇ ਪੌਣੇ ਸੱਤ ਤੇ ਆਪਣੀ ਸਿਲਾਈ ਜਿਹੜਾ ਕੱਪੜਾ ਇੱਥੋਂ ਤੱਕ ਆ ਰਿਹਾ ਹੈਗਾ। ਹੁਣ ਤੁਸੀਂ ਆਹ ਵਿਚਾਲੇ ਵਾਲੀ ਸਿਲਾਈ ਦਾ ਧਿਆਨ ਰੱਖਣਾ ਹੈਗਾ ਵੀ ਵਿਚਾਲੇ ਵਾਲੀ ਸਿਲਾਈ ਬਿਲਕੁਲ ਇੱਕੋ ਜਿਹੀ ਹੋਵੇ। ਦੇਖੋ ਢਾਈ ਇੰਚ ਤੋਂ ਇੱਕ ਸੂਤ ਉੱਤੇ ਇੱਧਰਲੇ ਪਾਸੇ ਆਪਣੇ ਕੱਪੜਾ ਹੈਗਾ ਹੈਗਾ ਤੇ ਆਪਾਂ ਇੱਕ ਇੱਥੇ ਸੂਈ ਜਾਂ ਕੋਈ ਪਿੰਨ ਲਗਾ ਲਾਂਗੇ ਇਸ ਤਰ੍ਹਾਂ।
ਇਸ ਤਰ੍ਹਾਂ ਇਹਨੂੰ ਅਟੈਚ ਕਰ ਲਾਂਗੇ ਤਾਂ ਤਾਂ ਕਿ ਇਹ ਬਿਲਕੁਲ ਪੱਕਾ ਰਹੇ। ਇਸ ਤਰ੍ਹਾਂ ਸੂਈ ਜਾਂ ਪਿੰਨ ਆਪਾਂ ਚੰਗੀ ਤਰ੍ਹਾਂ ਲਗਾ ਲੈਣੀ ਹੈਗੀ। ਹੁਣ ਆਪਾਂ ਇੱਧਰਲੇ ਪਾਸਿਓਂ ਓਨੇ ਹੀ ਮਾਰਜਨ ਤੇ ਬਿਲਕੁਲ ਧਿਆਨ ਰੱਖ ਕੇ ਦੇਖੋ, ਢਾਈ ਇੰਚ ਤੋਂ ਇੱਕ ਸੂਤ ਉੱਪਰ ਆਪਣੀ ਸਿਲਾਈ ਹੈਗੀ ਹੈਗੀ, ਇੱਥੇ ਤੱਕ ਆਪਾਂ ਇਹਦਾ ਮਾਰਜਨ ਰੱਖ ਕੇ ਧਿਆਨ ਨਾਲ ਸਿਲਾਈ ਲਗਾ ਲਾਂਗੇ। ਇੱਥੋਂ ਬਿਲਕੁਲ ਕੱਪੜਿਆਂ ਨੂੰ ਦੋਵਾਂ ਨੂੰ ਸੈੱਟ ਕਰਦੇ ਜਾਣਾ, ਗਲੇ ਨੂੰ ਵੀ ਤੇ ਕੱਪੜੇ ਨੂੰ ਵੀ, ਉੱਪਰੋਂ ਵੀ ਬਿਲਕੁਲ ਤੁਸੀਂ ਚੰਗੇ ਤਰੀਕੇ ਦੇ ਨਾਲ ਸੈੱਟ ਕਰ ਲੈਣਾ ਹੈਗਾ। ਦੇਖੋ ਜੀ, ਇਸ ਤਰ੍ਹਾਂ ਬਿਲਕੁਲ ਕੱਪੜੇ ਨੂੰ ਸੈੱਟ ਕਰਦੇ ਕਰਦੇ ਤੁਸੀਂ ਗਲੇ ਦੇ ਨਾਲ ਬੁਕਰਮ ਦੇ ਬਿਲਕੁਲ ਨਾਲ ਨਾਲ ਸਿਲਾਈ ਲਗਾਉਣੀ ਆ। ਦੇਖੋ ਤੁਸੀਂ, ਮੈਂ ਬਿਲਕੁਲ ਨਾਲ ਨਾਲ ਸਿਲਾਈ ਲਗਾਈ ਹੋਈ ਹੈਗੀ ਬੁਕਰਮ ਦੇ। ਨਾ ਹੀ ਤਾਂ ਤੁਸੀਂ ਬੁਕਰਮ ਦੇ ਉੱਪਰ ਗਲੇ ਦੇ ਚੜ੍ਹਨ ਦੇਣੀ ਹੈਗੀ ਸਿਲਾਈ, ਨਾ ਹੀ ਤੁਸੀਂ ਤੋਂ ਦੂਰ ਹੋਣ ਦੇਣੀ ਹੈ। ਇਹਦੇ ਬਿਲਕੁਲ ਨਾਲ ਨਾਲ ਤੁਸੀਂ ਸਿਲਾਈ ਲਗਾਉਣੀ ਹੈਗੀ। ਦੇਖੋ, ਆਹ ਸਿਲਾਈ ਆਪਾਂ ਲਗਾਈ ਹੋਈ ਹੈ, ਇਸ ਇਹਦੇ ਨਾਲ ਬਿਲਕੁਲ ਸੈੱਟ ਹੋ ਜਾਊਗਾ, ਪਰ ਫਿਰ ਵੀ ਤੁਸੀਂ ਧਿਆਨ ਰੱਖਣਾ ਹੈਗਾ ਪੂਰਾ, ਗਲਾ ਹਿੱਲੇ ਨਾ ਆਪਣਾ, ਇੱਧਰ ਉੱਧਰ ਨਾ ਹੋਵੇ। ਇੱਥੋਂ ਤੁਸੀਂ ਮਸ਼ੀਨ ਨੂੰ ਐਵੇਂ ਪੈਰ ਨੂੰ ਚੱਕ ਕੇ ਥੋੜ੍ਹਾ ਥੋੜ੍ਹਾ ਜਿਹਾ ਗੁਲਾਈ ਦੇ ਵਿੱਚ ਘੁਮਾਉਂਦੇ ਜਾਣਾ ਹੈਗਾ। ਜੇ ਐਵੇਂ ਹੀ ਆਪਾਂ ਕਣਾ ਘੁਮਾਵਾਂਗੇ ਤਾਂ ਆਪਣਾ ਕੱਪੜਾ ਇੱਧਰ ਉੱਧਰ ਹੋ ਜਾਊਗਾ। ਬਿਗਨਰਸ ਦੇ ਲਈ ਤਾਂ ਜਮਾਂ ਹੀ ਜ਼ਰੂਰੀ ਹੈ ਇਹ। ਜਿਹੜੇ ਐਕਸਪਰਟ ਨੇ ਉਹ ਤਾਂ ਨਾਲ ਹੀ ਕਮੀਜ਼ ਨੂੰ ਇੱਧਰ ਉੱਧਰ ਕਰ ਲੈਂਦੇ ਨੇਗੇ, ਪਰ ਬਿਗਨਰਸ ਦੇ ਲਈ ਮੈਂ ਕਹਿ ਰਿਹਾ, ਸਿਖਾ ਰਹੀ ਹਾਂ ਕਿ ਦੇਖੋ ਇਸ ਤਰ੍ਹਾਂ ਬਿਗਨਰਸ ਨੇ ਇਸ ਗੱਲ ਦਾ ਧਿਆਨ ਰੱਖਣਾ ਵੀ ਪੈ ਮਸ਼ੀਨ ਨੂੰ ਚੱਕ ਕੇ ਹੀ ਪੈਰ ਨੂੰ ਇੱਧਰ ਉੱਧਰ ਕਰੋ। ਇਸ ਤਰ੍ਹਾਂ ਹੌਲੀ ਹੌਲੀ ਤੁਸੀਂ ਬੁਕਰਮ ਦੇ ਨਾਲ ਨਾਲ ਲਗਾਉਂਦੇ ਹੋਏ ਇਸ ਤਰ੍ਹਾਂ ਕੱਪੜੇ ਨੂੰ ਬਿਲਕੁਲ ਸੈੱਟ ਕਰਦੇ ਹੋਏ ਤੁਸੀਂ ਪੂਰੀ ਸਿਲਾਈ ਇੱਥੋਂ ਤੱਕ ਲਗਾ ਲੈਣੀ ਹੈਗੀ। ਇਹ ਦੇਖੋ ਜੀ, ਸਿਲਾਈ ਆਪਾਂ ਪੂਰੀ ਤਰ੍ਹਾਂ ਲਗਾ ਲਈ ਹੈਗੀ, ਦੇਖ ਸਕਦੇ ਹੋ ਤੁਸੀਂ। ਹੁਣ ਆਪਾਂ ਥੋੜ੍ਹਾ ਥੋੜ੍ਹਾ ਮਾਰਜਨ, ਜਿੰਨਾ ਕੁ ਆਪਾਂ ਸਿਲਾਈ ਦਾ ਮਾਰਜਨ ਰੱਖਣਾ ਉਨਾ ਕੁ ਮਾਰਜਨ ਰੱਖਦੇ ਹੋਏ ਆਪਾਂ ਇਹਨੂੰ ਕਟਿੰਗ ਕਰ ਲਾਂਗੇ ਪੂਰੇ ਗਲੇ ਦੇ ਵਿੱਚ। ਵਿਚਾਲੋ ਵਿਚਾਲੋ ਜਿਹੜਾ ਦੇਖੋ ਕਿੰਨਾ ਕਿੰਨਾ ਮਾਰਜਨ ਮੈਂ ਰੱਖਿਆ ਹੋਇਆ, ਇੰਨਾ ਇੰਨਾ ਮਾਰਜਨ ਰੱਖਦੇ ਹੋਏ ਆਪਾਂ ਕਟਿੰਗ ਕਰ ਲਾਂਗੇ ਇਹਦੀ। ਤੁਸੀਂ ਧਿਆਨ ਰੱਖਣਾ ਸਿੱਧੇ ਪਾਸੇ ਚੜ੍ਹਨਾ ਸਹੀ ਹੋਵੇ ਤੁਹਾਡਾ, ਕਿਤੇ ਗਲਤ ਕਰ ਲਿਓ। ਤੁਸੀਂ ਪਹਿਲਾਂ ਦੇਖ ਲੈਣਾ ਕਟਿੰਗ ਕਰਨ ਤੋਂ ਪਹਿਲਾਂ ਕਿ ਪੂਰੀ ਸਿਲਾਈ ਤੁਹਾਡੀ ਸਹੀ ਲੱਗੀ ਹੋਈ ਹੈ ਕਿ ਨਹੀਂ ਲੱਗੀ ਹੋਈ। ਹੁਣ ਕਟਿੰਗ ਆਪਾਂ ਕਰ ਲਈ ਹੈ। ਹੁਣ ਆਪਾਂ ਛੋਟੇ ਛੋਟੇ ਇੱਥੇ ਕੱਟ ਲਾਉਣੇ ਹੈਗੇ, ਪਰ ਇੱਕ ਗੱਲ ਦਾ ਤੁਸੀਂ ਧਿਆਨ ਰੱਖਣਾ, ਸਿਲਾਈ ਨਹੀਂ ਕੱਟਣ ਦੇਣੀ, ਕਿਤੇ ਸਿਲਾਈ ਨਾ ਕੱਟ ਲਿਓ। ਸਿਲਾਈ ਕੱਟੋਗੇ ਤਾਂ ਫਿਰ ਤੁਹਾਡਾ ਖਰਾਬ ਹੋ ਜਾਊਗਾ ਗਲਾ। ਸਿਲਾਈ ਤੱਕ ਨਹੀਂ ਪਹੁੰਚਣ ਦੇਣੀ। ਇੱਥੇ ਨੇੜੇ ਨੇੜੇ ਤੁਸੀਂ ਇਸ ਤਰ੍ਹਾਂ ਛੋਟੇ ਛੋਟੇ ਕੱਟ ਪੂਰੇ ਗਲੇ ਦੇ ਵਿੱਚ ਇੱਥੋਂ ਤੱਕ ਲਗਾ ਲੈਣੇ ਨੇਗੇ। ਇਹ ਦੇਖੋ ਜੀ, ਕੱਟ ਆਪਾਂ ਲਗਾ ਲੈਣੇਗੇ। ਹੁਣ ਆਪਾਂ ਇਹਨੂੰ ਅੰਦਰਲੀ ਸਾਈਡ ਫੋਲਡ ਕਰਾਂਗੇ ਗਲੇ ਨੂੰ ਇਸ ਤਰ੍ਹਾਂ। ਦੇਖੋ, ਬਿਲਕੁਲ ਧਿਆਨ ਦੇ ਨਾਲ ਤੁਸੀਂ ਵਧੀਆ ਤਰੀਕੇ ਦੇ ਨਾਲ ਇਹਨੂੰ ਲਗਾ ਲੈਣਾ। ਤੁਸੀਂ ਇਹਦੇ ਤੇ ਪ੍ਰੈਸ ਵੀ ਕਰ ਸਕਦੇ ਹੋਗੇ, ਆਇਰਨ ਕਰਕੇ ਤੁਸੀਂ ਇਹਨੂੰ ਫੇਰ ਵੀ ਫੋਲਡਿੰਗ ਕਰ ਸਕਦੇ ਹੋ। ਮੈਂ ਤਾਂ ਇਹਨੂੰ ਐਂ ਸੈੱਟ ਕਰ ਲੈਣੀ ਹੁੰਦੀ ਆ। ਜਦੋਂ ਜਿਹੜੇ ਐਕਸਪੀਰੀਅੰਸ ਹੈਗੇ ਨੇ ਉਹ ਤਾਂ ਇਸੇ ਤਰ੍ਹਾਂ ਸੈੱਟ ਕਰ ਲੈਣਗੇ, ਪਰ ਬਿਗਨਰਸ ਲਈ ਇਹ ਹੈ ਕਿ ਪ੍ਰੈਸ ਕਰ ਸਕਦੇ ਹੋ ਤੁਸੀਂ, ਪ੍ਰੈਸ ਕਰਕੇ ਇਹਨੂੰ ਗਲੇ ਨੂੰ ਸਿੱਧਾ ਜਿਹਾ ਕਰ ਸਕਦੇ ਹੋ।
ਦੇਖੋ ਜੀ, ਗਲੇ ਨੂੰ ਸੈੱਟ ਕਰਦੇ ਹੋਏ ਤੁਸੀਂ ਆਹ ਕੱਪੜਾ ਬਾਹਰਲੀ ਸਾਈਡ ਨਹੀਂ ਦਿਸਣ ਦੇਣਾ, ਕੁੜਤੀ ਵਾਲਾ ਵੀ ਨਾ ਹੀ ਗਲੇ ਵਾਲਾ। ਤੁਸੀਂ ਇਹ ਬਾਹਰਲੀ ਸਾਈਡ ਬਿਲਕੁਲ ਵੀ ਦਿਸਣ ਨਹੀਂ ਦੇਣਾ। ਹੁਣ ਇੱਥੇ ਤੁਸੀਂ ਮੋਟਾ ਵਖਾ ਕਰਕੇ, ਵੱਡਾ ਵਖਾ ਕਰਕੇ ਇਹਨੂੰ ਸਿਲਾਈ ਨੂੰ ਲਗਾ ਸਕਦੇ ਹੋਗੇ। ਹੁਣ ਕੱਚਾ ਇਹ ਆਪਾਂ ਕੱਚੀ ਸਿਲਾਈ ਲਗਾ ਰਹੇ ਹਾਂ, ਤਰਪਾਈ ਕਰਨ ਤੋਂ ਬਾਅਦ ਇਹ ਆਪਣੀ ਉਧੇੜ ਦੇਣੀ ਆਪਾਂ, ਸਿਲਾਈ ਕੱਢ ਦੇਣੀ ਹੈਗੀ ਹੈ। ਦੇਖੋ, ਇਸ ਤਰ੍ਹਾਂ ਆਪਾਂ ਧਿਆਨ ਰੱਖਣਾ ਇਸ ਗੱਲ ਦਾ ਵੀ ਇੱਧਰਲੇ ਪਾਸੇ ਗਲੇ ਵਾਲਾ ਕੱਪੜਾ ਜਾਂ ਬੁਕਰਮ ਵਾਲਾ ਕੱਪੜਾ ਬਾਹਰ ਨਾ ਨਿਕਲੇ। ਇਸ ਤਰ੍ਹਾਂ ਬਿਲਕੁਲ ਆਰਾਮ ਦੇ ਨਾਲ ਨੀਚੇ ਵਾਲਾ ਕੱਪੜੇ ਨੂੰ ਸੈੱਟ ਕਰਦੇ ਹੋਏ ਦੇਖੋ, ਇਸ ਤਰ੍ਹਾਂ ਤੁਸੀਂ ਪੂਰੀ ਰਫ ਸਿਲਾਈ ਇਹਦੀ ਲਗਾ ਲੈਣੀ ਹੈਗੀ ਹੈ। ਰਫ ਸਿਲਾਈ ਲਗਾ ਰਹੇ ਹਾਂ ਆਪਾਂ ਇਹਨੂੰ, ਤਰਪਾਈ ਕਰਕੇ ਬਾਅਦ 'ਚ ਸਿਲਾਈ ਨੂੰ ਉਧੇੜ ਦਿਆਂਗੇ ਆਪਾਂ, ਪਰ ਕਰ ਦਿਆਂਗੇ। ਇਹਨੂੰ ਵੀ ਤਰ੍ਹਾਂ ਇਸ ਤਰ੍ਹਾਂ ਸੈੱਟ ਕਰਦੇ ਹੋਏ ਪੂਰਾ ਚੰਗੀ ਤਰ੍ਹਾਂ ਲਗਾਉਣੀ ਹੈ ਪੂਰੀ ਸਿਲਾਈ। ਇਹਦੇ ਨਾਲ ਹੀ ਤੁਹਾਡੀ ਗਲੇ ਦੀ ਫਿਨਿਸ਼ਿੰਗ ਆਉਣੀ ਹੈਗੀ, ਇਹੀ ਸਿਲਾਈ ਦੇ ਨਾਲ, ਨਹੀਂ ਤਾਂ ਤੁਹਾਡਾ ਗਲੇ ਦੀ ਫਿਨਿਸ਼ਿੰਗ ਨਹੀਂ ਆਊਗੀ ਜੇ ਤੁਸੀਂ ਚੰਗੀ ਤਰ੍ਹਾਂ ਇਹਨੂੰ ਨਹੀਂ ਲਗਾਓਗੇ। ਇਹ ਦੇਖੋ ਜੀ, ਸਿਲਾਈ ਆਪਣੀ ਕੰਪਲੀਟ ਹੋ ਗਈ ਹੈਗੀ। ਜਿਹੜੀ ਰਫ ਸਿਲਾਈ ਆਪਾਂ ਲਗਾ ਰਹੇ ਸੀਗੇ, ਲਗਾ ਕੇ ਆਪਾਂ ਕੰਪਲੀਟ ਕਰ ਲਈ ਹੈਗੀ। ਦੇਖੋ, ਆਪਣਾ ਗਲਾ ਬਣ ਕੇ ਤਿਆਰ ਹੈ। ਗਲੇ ਦੀ ਸੁੰਦਰਤਾ ਤੁਸੀਂ ਦੇਖਦੇ ਹੋ, ਕਿੰਨਾ ਸੋਹਣਾ ਆਪਣਾ ਗਲਾ ਬਣ ਕੇ ਤਿਆਰ ਹੋਇਆ। ਸ਼ੇਪ ਦੇਖੋ ਗਲੇ ਦੀ, ਤੇ ਬਿਲਕੁਲ ਵੀ ਆਪਣਾ ਗਲਾ ਕਿਤੋਂ ਵੀ ਖਰਾਬ ਨਹੀਂ ਹੈ। ਦੇਖੋ ਕਿੰਨਾ ਸੋਹਣਾ ਬਣਿਆ ਹੋਇਆ ਹੈਗਾ ਗਲਾ, ਦੇਖ ਸਕਦੇ ਹੋ ਤੁਸੀਂ। ਇਸ ਤਰ੍ਹਾਂ ਤੁਸੀਂ ਗਲਾ ਬਣਾਓਗੇ ਤਾਂ ਬਹੁਤ ਹੀ ਸੋਹਣਾ ਬਣੂਗਾ। ਆਪਣੇ ਐਕਸਪੀਰੀਅੰਸ ਕਮੈਂਟ ਕਰਕੇ ਮੇਰੇ ਨਾਲ ਸ਼ੇਅਰ ਕਰਿਆ ਕਰੋ। ਕਮੈਂਟ ਬਾਕਸ ਦੇ ਵਿੱਚ ਤੁਸੀਂ ਕੋਈ ਸਵਾਲ ਵੀ ਪੁੱਛ ਸਕਦੇ ਹੋਗੇ। ਜੇ ਵੀਡੀਓ ਲਾਈਕ ਪਸੰਦ ਆ ਰਹੀ ਹੈ ਤੇ ਲਾਈਕ ਕਰਿਓ ਵੀਡੀਓ ਨੂੰ ਤੇ ਦੋਸਤਾਂ ਨਾਲ ਸ਼ੇਅਰ ਕਰ ਦਿਓ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜਿਹੜੇ ਨਵੇਂ ਆਉਂਦੇ ਹੋਗੇ। ਧੰਨਵਾਦ ਜੀ ਵੀਡੀਓ ਦੇਖਣ ਲਈ। ਮਿਲਾਂਗੇ ਨਵੀਂ ਵੀਡੀਓ ਦੇ ਵਿੱਚ।